ਸੰਗਰੂਰ ਦੀ ਇਸ ਖਾੜਕੂ ਧਰਤੀ ਤੇ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਅਤੇ ਪੰਜਾਬ ਅੰਦਰ ਵੱਧ ਰਹੇ ਪੁਲਿਸ ਜ਼ਬਰ ਦੇ ਖਿਲਾਫ ਇਕੱਤਰ ਹੋਏ ਸਤਿਕਾਰਯੋਗ ਕਿਸਾਨ, ਮਜ਼ਦੂਰ ਭੈਣੋ ਤੇ ਭਰਾਵੋ, ਮੁਲਾਜ਼ਮ ਸਾਥੀਓ, ਨੌਜਵਾਨ ਬੱਚਿਓ ਅਤੇ ਬੱਚੀਓ, ਅੱਜ ਪੰਜਾਬ ਲਈ ਇੱਕ ਫੈਸਲਾਕੁਨ ਦਿਨ ਹੈਗਾ ਏ, ਜਦੋਂ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਵਿੱਤ ਮੰਤਰੀ ਅਤੇ ਰਾਜ ਕਰਨ ਵਾਲੀ ਧਿਰ ਦੇ ਸੂਬਾ ਪ੍ਰਧਾਨ ਦੇ ਜ਼ਿਲ੍ਹੇ ਦੇ ਵਿੱਚ ਸੰਗਰੂਰ ਦੇ ਅੰਦਰ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬ ਦੇ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ, ਨੌਜਵਾਨਾਂ, ਸਾਡੀਆਂ ਭੈਣਾਂ ਮਾਤਾਵਾਂ ਦਾ ਹੜ੍ਹ ਆਇਆ ਹੋਇਆ ਹੈ। ਪੰਜਾਬ ਦੀ ਧਰਤੀ ਸ਼ੁਰੂ ਤੋਂ ਹੀ ਨਾਬਰੀ ਦੀ ਧਰਤੀ ਰਹੀ ਹੈ। ਪੰਜਾਬ ਦਾ ਇਤਿਹਾਸ ਦਰਜਨਾਂ, ਸੈਂਕੜੇ ਸਦੀਆਂ ਪੁਰਾਣਾ ਇਤਿਹਾਸ ਹੈ। ਇਸ ਇਤਿਹਾਸ ਨੇ ਵੱਡੇ ਵੱਡੇ ਜਾਬਰਾਂ ਨੂੰ ਲਲਕਾਰਿਆ। ਇਸ ਇਤਿਹਾਸ ਨੇ ਵੱਡੇ ਵੱਡੇ ਯੋਧਿਆਂ ਨੂੰ ਪੈਦਾ ਕੀਤਾ, ਉਹਨਾਂ ਨੂੰ ਆਪਣੀ ਗੋਦ ਵਿੱਚ ਸਮੋਇਆ ਤੇ ਉਹਨਾਂ ਦੀ ਵਿਰਾਸਤ ਨੂੰ ਜਿਹੜੇ ਸੀ ਪੂਰੀ ਦੁਨੀਆ ਦੇ ਅੰਦਰ ਲੋਕਾਂ ਲਈ ਰਾਹ ਦਸੇਰੇ ਵਜੋਂ ਪੇਸ਼ ਕੀਤਾ। ਪੰਜਾਬ ਦਾ ਇਤਿਹਾਸ ਕਿਸੇ ਇੱਕ ਹਾਕਮ ਦੀ ਤਾਨਾਸ਼ਾਹੀ ਦਾ ਕਦੇ ਵੀ ਮੁਹਤਾਜ ਨਹੀਂ ਰਿਹਾ ਤੇ ਹੁਣ ਭਵਿੱਖ ਦੇ ਅੰਦਰ ਵੀ ਪੰਜਾਬ ਦੇ ਅੰਦਰ ਜਿਹੜੀ ਲਹਿਰ ਨੇ ਕਰਵਟ ਲੈਣੀ ਹੈ, ਉਸ ਲਹਿਰ ਨੇ ਜਿਹਨੇ ਪੰਜਾਬ ਦੇ ਅੰਦਰ ਪੰਥ ਦੇ ਨਾਂ ਦੇ ਉੱਤੇ ਪੰਜਾਬ ਦੀ ਕਿਸਾਨੀ ਦੀਆਂ ਵੋਟਾਂ ਲੈ ਕੇ ਲਗਾਤਾਰ ਰਾਜ ਕਰਨ ਵਾਲੀ ਇੱਕ ਪਾਰਟੀ ਨੂੰ ਚੁਰਾਹੇ ਦੇ ਵਿੱਚ ਨੰਗਾ ਕਰਕੇ ਸਿੱਧ ਕੀਤਾ ਸੀ ਕਿ ਇਹਨਾਂ ਦੇ ਸਿਰਾਂ ਦੇ ਉੱਤੇ ਚਾਹੇ ਪੱਗਾਂ ਨੀਲੀਆਂ ਹੈਗੀਆਂ, ਪਰ ਇਹਨਾਂ ਦਾ ਬਾਬਾ ਬੰਦਾ ਸਿੰਘ ਬਹਾਦਰ ਦੀ ਮਹਾਨ ਵਿਰਾਸਤ ਦੇ ਨਾਲ ਦੂਰ ਦੂਰ ਦਾ ਵੀ ਕੋਈ ਸਬੰਧ ਨਹੀਂ ਹੈ। ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਵੀ ਜਾਬਰ ਆਇਆ, ਜਿਹੜੀ ਵੀ ਹਕੂਮਤ ਆਈ, ਉਹ ਚਾਹੇ ਮੁਗਲ ਸਾਮਰਾਜ ਸੀ, ਉਹ ਚਾਹੇ ਅੰਗਰੇਜ਼ਾਂ ਦਾ ਵੱਡਾ ਸਾਮਰਾਜ ਸੀ, ਪੰਜਾਬ ਉਹਦੇ ਸਾਹਮਣੇ ਹਮੇਸ਼ਾ ਹਿੱਕ ਤਾਣ ਕੇ ਲੜਿਆ ਹੈ ਤੇ ਉਹਨਾਂ ਨੂੰ ਹਮੇਸ਼ਾ ਧੂਲ ਚਟਾਈ ਹੈ। ਆਹ ਜਿਹੜੇ ਨਵੇਂ ਨਵੇਂ ਬਣੇ ਇਨਕਲਾਬੀ ਹੈ, ਇਹਨਾਂ ਨੂੰ ਇੱਕ ਭੁਲੇਖਾ ਪੈ ਗਿਆ ਸੀ ਕਿ ਸ਼ਾਇਦ ਲੋਕਾਂ ਨੂੰ ਲੰਬਾ ਸਮਾਂ ਅਸੀਂ ਭਗਤ ਸਿੰਘ ਦਾ ਵਾਸਤਾ ਪਾ ਕੇ ਮੂਰਖ ਬਣਾ ਲਵਾਂਗੇ। ਇਹ ਭੁੱਲ ਗਏ ਕਿ ਭਗਤ ਸਿੰਘ ਦੇ ਵਾਰਸ ਜਿਹੜੇ ਹੈ, ਜਿਹੜੇ ਲੜਦੇ ਹੈਗੇ ਹੈ, ਜਿਨ੍ਹਾਂ ਦੇ ਸਾਹਮਣੇ ਇਨਕਲਾਬ ਦੀ ਇੱਕ ਮਿੱਥ ਹੈਗੀ ਹੈ, ਉਸ ਨਿਸ਼ਾਨੇ ਤੱਕ ਪਹੁੰਚਣਾ ਹੈ, ਉਸ ਮਿੱਥ ਨੂੰ ਅੱਗੇ ਲੰਘਣਾ ਹੈ। ਉਹ ਜਾਣਦੇ ਨੇ ਕਿ ਜਦੋਂ ਰਾਜ ਦਾ ਖਾਸਾ ਪਛਾਣਨਾ ਹੋਵੇ, ਫਿਰ ਹੁਕਮਰਾਨਾਂ ਦੇ ਨਾਅਰਿਆਂ ਤੋਂ ਨਹੀਂ ਦੇਖਿਆ ਜਾਂਦਾ, ਹੁਕਮਰਾਨ ਦੀ ਨੀਤੀ ਤੋਂ ਦੇਖਿਆ ਜਾਂਦਾ ਹੈ। ਜਿਨ੍ਹਾਂ ਹੁਕਮਰਾਨਾਂ ਦੇ ਅੰਦਰ ਸਰਮਾਏਦਾਰੀ ਵਿਕਾਸ ਕਰੇ, ਜਿਨ੍ਹਾਂ ਹੁਕਮਰਾਨਾਂ ਦੇ ਅੰਦਰ ਸਾਮਰਾਜ ਦੀਆਂ ਕੰਪਨੀਆਂ ਆਉਣ, ਜਿਨ੍ਹਾਂ ਹੁਕਮਰਾਨਾਂ ਦੇ ਅੰਦਰ ਗਰੀਬ ਮਜ਼ਦੂਰ ਤੇ ਕਿਸਾਨ ਖੁਦਕੁਸ਼ੀਆਂ ਕਰਨ ਲਈ ਮਜਬੂਰ ਹੋਣ, ਉਹਨਾਂ ਹੁਕਮਰਾਨਾਂ ਦੇ ਖਾਸਾ ਤੈਅ ਕਰ ਦਿੰਦਾ ਏ ਕਿ ਰਾਜ ਕਿਹੜੀ ਜਮਾਤ ਦਾ ਏ। ਜੇਕਰ ਰਾਜ ਮਜ਼ਦੂਰਾਂ ਤੇ ਕਿਸਾਨਾਂ ਦਾ ਹੋਵੇਗਾ, ਫਿਰ ਮਜ਼ਦੂਰ ਤੇ ਕਿਸਾਨਾਂ ਦੇ ਘਰਾਂ ਵਿੱਚ ਖੁਸ਼ਹਾਲੀ ਹੋਏਗੀ। ਪਰ ਜੇਕਰ ਰਾਜ ਸਰਮਾਏਦਾਰਾਂ ਦਾ ਹੋਵੇਗਾ, ਫਿਰ ਅੰਬਾਨੀ ਵਧਣਗੇ, ਅਡਾਨੀ ਵਧਣਗੇ, ਹੋਰ ਜਿਹੜੇ ਸਰਮਾਏਦਾਰ ਜਿਨ੍ਹਾਂ ਦੀ ਗਿਣਤੀ ਮੁੱਠੀ ਭਰ ਹੈਗੀ ਹੈ, ਉਹ ਇਸ ਦੇਸ਼ ਦੇ ਸਾਰੇ ਸਰਮਾਏ ਤੇ ਕਾਬਜ਼ ਹੋ ਜਾਣਗੇ। ਅੱਜ ਤੁਹਾਡੇ ਸਾਹਮਣੇ ਹੈ, ਹੁਕਮਰਾਨ ਜਿਹੜੇ ਵੀ ਮਰਜ਼ੀ ਰੰਗ ਦੇ ਹੋਣ, ਇਹ ਚਾਹੇ ਨੀਲੀ ਪੱਗ ਬੰਨ੍ਹ ਕੇ ਆਏ ਹੋਣ, ਚਿੱਟੀ ਪੱਗ ਬੰਨ੍ਹ ਕੇ ਆਏ ਹੋਣ, ਦੇਸ਼ ਦੇ ਅੰਦਰ ਭਗਵੇ ਨਾਅਰੇ ਲਾ ਕੇ ਆਏ ਹੋਣ ਜਾਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦਾ ਇਨਕਲਾਬ ਦਾ ਨਾਅਰਾ ਬੁਲੰਦ ਕਰਦੇ ਹੋਏ ਗੱਦੀ ਤੇ ਬੈਠੇ ਹੋਣ, ਇਹਨਾਂ ਸਾਰਿਆਂ ਦੇ ਰਾਜ ਵਿੱਚ ਸਰਮਾਏਦਾਰੀ ਵਧੀ ਹੈ, ਇਹਨਾਂ ਸਾਰਿਆਂ ਦੇ ਰਾਜ ਵਿੱਚ ਕਾਰਪੋਰੇਟ ਵਧੇ ਹੈ। ਇਸ ਕਰਕੇ ਕਾਰਪੋਰੇਟਾਂ ਦਾ ਤਖਤਾ ਉਲਟਾਉਣ ਲਈ ਆਪਾਂ ਸਾਰੇ ਇਕੱਠੇ ਆ। ਸਾਨੂੰ ਮਾਣ ਹੈ ਕਿ ਅਗਵਾਈ ਜਿਹੜੀ ਹੈ, ਇਹਦੇ ਝੰਡਾ ਬਰਦਾਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਨਾਲ ਮਜ਼ਦੂਰ ਜਥੇਬੰਦੀਆਂ ਅਤੇ ਵੱਖ-ਵੱਖ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਵਿੱਚ ਚੱਲਣ ਵਾਲੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਲੋਕ ਝੰਡਾ ਬਰਦਾਰ ਨੇ। ਜਦੋਂ ਮਜ਼ਦੂਰ ਤੇ ਕਿਸਾਨ ਰਲ ਕੇ ਝੰਡਾ ਫੜਦੇ ਆ, ਫਿਰ ਅਸੀਂ ਮੁਲਾਜ਼ਮ, ਅਸੀਂ ਅਧਿਆਪਕ, ਅਸੀਂ ਤੁਹਾਡੇ ਉਹਨਾਂ ਝੰਡਿਆਂ ਦੇ ਅਧੀਨ ਚੱਲਣ ਲਈ ਤਿਆਰ ਹਾਂ। ਅਸੀਂ ਸਮਝਦੇ ਹਾਂ ਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਮਜ਼ਦੂਰਾਂ ਕਿਸਾਨਾਂ ਦੀ ਅਗਵਾਈ ਦੇ ਅੰਦਰ ਜਿਹੜੀ ਲੜਾਈ ਲੜੀ ਜਾਏਗੀ, ਉਹ ਲੜਾਈ ਕਿਉਂਕਿ ਇਨਕਲਾਬ ਤੱਕ ਪਹੁੰਚਣੀ ਹੈ, ਇਸ ਕਰਕੇ ਅਸੀਂ ਉਸ ਲੜਾਈ ਨੂੰ ਪੂਰਾ ਸਪੋਰਟ ਕਰਾਂਗੇ। ਅੱਜ ਵੀ ਅਸੀਂ ਪੰਜਾਬ ਚੋਂ ਮੁਲਾਜ਼ਮਾਂ ਦੇ ਹਰ ਜ਼ਿਲ੍ਹੇ ਚੋਂ ਜਥੇ ਲੈ ਕੇ ਆਏ ਹਾਂ। ਅਗਾਂਹ ਤੋਂ ਜੇਕਰ ਇਹ ਘੋਲ ਹੋਰ ਵਧੇਗਾ, ਮੁਲਾਜ਼ਮ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਗਲਵੱਕੜੀ ਪਾ ਕੇ ਮੁਲਾਜ਼ਮ ਸਬੂਤ ਦੇਣਗੇ ਬਈ ਅਸੀਂ ਤੁਹਾਡੇ ਜਾਏ ਆ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਅੰਗ ਸੰਗ ਆ। ਇੰਨੀਆਂ ਬੇਨਤੀਆਂ ਕਰਦੇ ਮੈਂ ਆਪਣੀ ਜਗ੍ਹਾ ਚੋਂ ਜਗ੍ਹਾ ਲੈਣਾ ਹੈ। ਇਨਕਲਾਬ ਜ਼ਿੰਦਾਬਾਦ ਹੋਏਗੀ, ਸਾਮਰਾਜਵਾਦ ਮੁਰਦਾਬਾਦ ਹੋਏਗੀ ਤੇ ਸਾਮਰਾਜ ਦੇ ਸਾਰੇ ਚੇਲੇ ਚਾਟੜੇ ਝੋਲੀ ਚੁੱਕ, ਚਾਹੇ ਉਹ ਪੀਲੀ ਪੱਗ ਬੰਨ੍ਹਦੇ ਹੋਣ, ਚਾਹੇ ਉਹ ਪੰਥ ਦੀ ਪੱਗ ਬੰਨ੍ਹਦੇ ਹੋਣ, ਚਾਹੇ ਉਹ ਗਾਂਧੀ ਵਾਲੀ ਚਿੱਟੀ ਪੱਗ ਬੰਨ੍ਹਦੇ ਹੋਣ, ਇਹ ਸਾਰੇ ਸਾਮਰਾਜ ਦੇ ਵਿਰੋਧੀ ਇਨਕਲਾਬ ਦੀ ਹਨੇਰੀ ਦੇ ਵਿੱਚ ਜਿਹੜੇ ਹੈ ਉਹ ਰੋੜ੍ਹ ਕੇ ਰੱਖ ਦਿੱਤੇ ਜਾਣਗੇ। ਮੈਂ ਇੰਨੀ ਗੱਲ ਬੇਨਤੀ ਕਰਦੇ ਹੀ ਆਪਣੀ ਜਗ੍ਹਾ ਲੈਣਾ। ਬਹੁਤ ਬਹੁਤ ਧੰਨਵਾਦ।